ਨਾਲ ਜੁਗਤੀ ਹੀਰਾ ਲੈਣ ਬਦਲੇ, ਤੇ ਚੌਧਰਪੁਣਾ ਤਿਆਗ ਕੇ ਚਾਕ ਹੋ ਜਾ। ਪਲਕਾਂ ਉੱਤੇ ਬਿਠਾਉਣਗੇ ਲੋਕ ਤੈਨੂੰ, ਪਰ ਤੂੰ ਗੁਰੂ ਨਾਨਕ ਦੇ ਚਰਨਾਂ ਦੀ ਖਾਕ ਹੋ ਜਾ।
ਗੰਗਾ ਦੇ ਕੰਢੇ ਤੇ ਖਲੋ ਕੇ ਭਗਤ ਮਾਰਦਾ ਹਾਕਾਂ, ਝੱਟ ਤਾਰਾਂ ਖੜਕ ਗਈਆਂ, ਸੁਣ ਲਈ ਬਾਤ ਭਗਤ ਦਿਆਂ ਸਾਕਾਂ।
ਤੇਰਾ ਲਿਆਇਆ ਹੈ ਜਾਪੇ ਥੱਕਿਆ ਟੁੱਟਿਆ ਰਾਹੀ, ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।
ਗੰਗਾ ਦੇ ਕੰਢੇ ਤੇ ਖਲੋ ਕੇ ਭਗਤ ਮਾਰਦਾ ਹਾਕਾਂ, ਝੱਟ ਤਾਰਾਂ ਖੜਕ ਗਈਆਂ, ਸੁਣ ਲਈ ਗੱਲ ਭਗਤ ਦਿਆਂ ਸਾਕਾਂ।
ਭੇਟਾ ਲਿਆਇਆ ਹੈ ਜਾਪੇ ਥੱਕਿਆ ਟੁੱਟਿਆ ਰਾਹੀ, ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।
ਕਾਸ਼ੀ ਵਿੱਚ ਵਸਦਾ ਓ ਗੰਢਦਾ ਭਾਵੇਂ ਟੁੱਟੇ ਛਿੱਤਰ, ਸੂਦਰ ਨਾ ਸਮਝ ਲਈਂ, ਉਹ ਤਾਂ ਅਸਲ ਖੁਦਾ ਦਾ ਮਿੱਤਰ।
ਰੱਬ ਦੇ ਘਰ ਪੁੱਜਣ ਨਾ, ਰੱਬ ਦੇ ਘਰ ਪੁੱਜਣ ਨਾ, ਕਰਦੇ ਜੋ ਫਿਰਦੇ ਚਤਰਾਈ, ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।
ਕਰਦਾ ਘਰਦਿਆਂ ਨੇ ਫਿਰਦੀ ਕਾਰ ਧਰਮ ਦੀ ਕਰਦਾ, ਜੋ ਦਿਲ ਦਾ ਸੱਚਾ ਹੈ, ਰਹਿੰਦੀ ਦੁਨੀਆ ਤੱਕ ਨਹੀਂ ਮਰਦਾ।
ਦੁਨੀਆ ਬੁੱਝ ਲੈਂਦੀ ਹੈ, ਗੁੱਝੀ ਰਹੇ ਨਾ ਗੱਲ ਛੁਪਾਈ, ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।
ਦੁਨੀਆ ਗੰਢ ਰਿਹਾ ਤੇਰੇ ਭਾਣੇ ਕੋਈ ਕੀੜਾ, ਬਹੁਮੁੱਲੀ ਕੀਮਤ ਦਾ ਲਾਲੋਂ ਮਹਿੰਗਾ ਉਹਦਾ ਕਸੀਰਾ।
ਹਰ ਕਾਰਜ ਕਰਦਾ ਏ ਪ੍ਰਭ ਜੀ ਭਗਤਾਂ ਦਾ ਰਖਵਾਹੀ, ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।
ਸੱਚੇ ਦਿਲ ਬਿਰਲੇ ਨੇ, ਭਾਵੇਂ ਦੁਨੀਆ ਫਿਰੇ ਬਥੇਰੀ, ਲਿਆ ਭੇਟ ਕਬੂਲਾਂ ਨਾ, ਛੇਤੀ ਕਰਮਾਂ ਲਾਵੀਂ ਬੇੜੀ।
ਝੂਠੇ ਨੂੰ ਮੇਵੇ ਦਿਸਦੇ, ਸੱਚੇ ਨੂੰ ਰੁਸ਼ਨਾਈ, ਲਿਆ ਭੇਟਾ ਭਗਤਾ ਵੇ, ਬਾਜਾਂ ਮਾਰੇ ਗੰਗਾ ਮਾਈ।
ਗੰਗਾ ਦੇ ਪਾਣੀ ਚੋਂ, ਗੰਗਾ ਦੇ ਪਾਣੀ ਚੋਂ ਨਿਕਲੀ ਬਾਂਹ ਇੱਕ ਚੂੜੇ ਵਾਲੀ, ਕਰ ਰਹੀ ਇਸ਼ਾਰੇ ਸੀ ਉਸ ਦੇ ਬੋਲਾਂ ਦੇ ਵਿੱਚ ਕਾਲੀ।
ਜੋ ਮਨ ਨੂੰ ਮਾਰ ਲਵੇ, ਜੋ ਮਨ ਨੂੰ ਮਾਰ ਲਵੇ, ਉਸ ਦੀ ਕਾਲ ਕਰੇ ਅਗਵਾਈ। ਲਿਆ ਭੇਟਾ ਭਗਤਾ ਵੇ, ਬਾਜਾਂ ਮਾਰੇ ਗੰਗਾ ਮਾਈ।
ਉਸ ਨਿਰਮਲ ਪਾਣੀ ਤੇ ਭਾਵੇਂ ਫੁੱਲ ਅਨੇਕਾਂ ਕਰਦੇ, ਹਰ ਦਿਲ ਦੀ ਪੂਜਾ ਲਈ ਬੰਦੇ ਰਹਿਣ ਹਜ਼ਾਰਾਂ ਮਰਦੇ।
ਇੱਕ ਦਿਲ ਦੇ ਪਿਆਰ ਪਿੱਛੇ ਕਈਆਂ ਪੁੱਠੀ ਖੱਲ ਲੁਹਾਈ। ਲਿਆ ਭੇਟਾ ਭਗਤਾ ਵੇ, ਬਾਜਾਂ ਮਾਰੇ ਗੰਗਾ ਮਾਈ।
ਉਹ ਭਗਤ ਸੋਚਦਾ ਸੀ, ਖਬਰੇ ਰੱਬ ਸੂਦਰ ਵਿੱਚ ਵਸਦਾ, ਸਾਡੇ ਵਿੱਚ ਖਾਮੀ ਹੋਊ, ਸਾਡੇ ਨਾਲ ਕਦੇ ਨਹੀਂ ਹੱਸਦਾ।
ਮੁੱਲ ਦਿਲ ਦਾ ਪੈਂਦਾ ਏ, ਚਲਦੀ ਨਹੀਂ ਏ ਤੇ ਚਤਰਾਈ। ਲਿਆ ਭੇਟਾ ਭਗਤਾ ਵੇ, ਬਾਜਾਂ ਮਾਰੇ ਗੰਗਾ ਮਾਈ।
ਲਿਆ ਧੇਲਾ ਦੇ ਕੇ ਤੇ, ਲਿਆ ਧੇਲਾ ਦੇ ਕੇ ਤੇ, ਭੇਟਾ ਮੇਥੋਂ ਵੀ ਇੱਕ ਲੈ ਜਾ, ਕਿਤੇ ਚੱਲਿਆ ਜਾਵੀਂ ਨਾ, ਕਰ ਜਾ ਝੱਟ ਪਲ ਇੱਕੋ ਬਹਿ ਜਾ।
ਜੋਗੀ ਨੇ ਗੁਰਮੁਖ ਨੂੰ, ਜੋਗੀ ਨੇ ਗੁਰਮੁਖ ਨੂੰ ਸ਼ੌਕੀਆਂ ਚੜੀ ਕੰਧ ਫੜਾਈ। ਲਿਆ ਭੇਟਾ ਭਗਤਾ ਵੇ, ਬਾਜਾਂ ਮਾਰੇ ਗੰਗਾ ਮਾਈ। ਲਿਆ ਭੇਟਾ ਭਗਤਾ ਵੇ, ਬਾਜਾਂ ਮਾਰੇ ਗੰਗਾ ਮਾਈ।
ਜਦੋਂ ਗੰਗਾ ਦੇ ਵਿੱਚੋਂ ਆਵਾਜ਼ ਸੁਣੀ, ਪੰਡਤ ਨੇ ਕੰਨ ਚੱਕ ਲਏ। ਕਹਿੰਦਾ, ਮੈਂ ਸੋਚਦਾ ਸੀ ਵੀ ਉਹ ਤੇ ਕੇਵਲ ਤੇ ਕੇਵਲ ਪੰਡਤਾਂ ਦੀ ਮੰਨਦੀ ਹੈ, ਇਹ ਤੇ ਕੁਝ ਹੋਰ ਹੀ ਹੋ ਗਿਆ। ਤੇ ਉਹ ਮਾਂ ਗੰਗਾ ਕੋਲੇ ਗਿਆ ਤੇ ਮਾਂ ਗੰਗਾ ਨੇ ਆਪਣੇ ਭਗਤ ਵੱਲੋਂ, ਆਪਣੇ ਸੇਵਕ ਵੱਲੋਂ ਭੇਜੀ ਹੋਈ ਦਮੜੀ ਕਸੀਰਾ ਕਬੂਲ ਕੀਤਾ ਹੈ। ਨਾਲ ਹੀ ਉਹਨੂੰ ਆਪਣੇ ਦੂਸਰੇ ਹੱਥ ਦੇ ਨਾਲ ਇੱਕ ਕੰਗਣ ਫੜਾਇਆ ਹੈ ਤੇ ਕੰਗਣ ਫੜਾ ਕੇ ਪੰਡਤ ਨੂੰ ਕਿਹਾ ਹੈ, ਕਹਿੰਦੇ, ਆਹ ਕੰਗਣ ਲੈ ਜਾ, ਜੇ ਉਹਦੀ ਭੇਟਾ ਮੈਂ ਪ੍ਰਵਾਨ ਕਰ ਲਈ, ਆਹ ਮੇਰਾ ਕੰਗਣ ਇੱਕ ਉਹਨੂੰ ਤੋਹਫੇ ਦੇ ਵਜੋਂ ਦੇ ਦੇਵੀਂ। ਪੰਡਤ ਉੱਥੋਂ ਤੁਰਿਆ ਹੈ, ਕੰਗਣ ਲੈ ਕੇ ਮਨ 'ਚ ਵਿਚਾਰਾਂ ਕਰਦਾ ਆਉਂਦਾ ਹੈ ਵੀ ਘਰ ਦੇ ਵਿੱਚ ਗਰੀਬੀ ਹੈ, ਇਹ ਕੰਗਣ ਬੜਾ ਕੀਮਤੀ ਹੈ, ਭਗਤ ਨੂੰ ਕਿਹੜਾ ਪਤਾ ਹੈ ਵੀ ਮਾਈ ਨੇ ਮੈਨੂੰ ਕੰਗਣ ਦਿੱਤਾ ਹੈ। ਇਹ ਰਾਜੇ ਦੇ ਵੇਚ ਕੇ ਮੈਂ ਆਪਣੇ ਸਾਰੇ ਉਮਰ ਦੀ ਗਰੀਬੀ ਦੂਰ ਕਰ ਲਵਾਂਗਾ, ਮੇਰੇ ਕਸ਼ਟ ਦੁੱਖ ਕੱਟੇ ਜਾਣਗੇ, ਮਾਇਆ ਆ ਜਾਵੇਗੀ। ਮਨ ਲਾਲਚੀ ਹੋ ਗਿਆ, ਮਨ ਲੋਭੀ, ਮਨ ਲਾਲਚੀ। ਤੇ ਗੁਰੂ ਸਵਾਰਿਓ, ਮਨ ਦੇ ਵਿੱਚ ਲਾਲਚ ਆ ਗਿਆ ਤੇ ਉਹ ਵਿਚਾਰਾਂ ਕਰਦਾ ਕਰਦਾ ਸਿੱਧਾ ਰਾਜੇ ਨਾਗਰਮਲ ਦੇ ਗਿਆ ਤੇ ਰਾਜੇ ਨਾਗਰਮਲ ਨੂੰ ਜਾ ਕੇ ਉਹਨੇ ਕਿਹਾ ਤੇ ਕਹਿੰਦਾ ਜੀ ਆਹ ਕੰਗਣ ਮੈਂ ਲੈ ਕੇ ਆਇਆ ਹਾਂ ਤੇ ਇਹ ਕੰਗਣ ਮੇਰੇ ਦਿਲ ਦੀ ਇੱਛਾ ਹੈ ਵੀ ਮੈਂ ਤੁਹਾਨੂੰ ਵੇਚ ਦੇਵਾਂ ਤੇ ਮੈਂ ਜਿਹੜੀ ਮਾਇਆ ਮੈਨੂੰ ਤੁਸੀਂ ਦਿਓਗੇ, ਜੋ ਮੁੱਲ ਦਿਓਗੇ ਮੈਨੂੰ, ਉਹਦੇ ਨਾਲ ਮੇਰਾ ਘਰ ਦਾ ਗੁਜ਼ਾਰਾ ਚੱਲ ਜਾਵੇਗਾ। ਰਾਜੇ ਨਾਗਰਮਲ ਨੇ ਕੰਗਣ ਫੜਿਆ ਤੇ ਕੰਗਣ ਫੜ ਕੇ ਉਹਨੇ ਦੇਖਿਆ, ਦੇਖ ਕੇ ਆਪਣੀ ਰਾਣੀ ਨੂੰ ਜਾ ਕੇ ਦਿਖਾਇਆ ਤੇ ਗੁਰੂ ਸਵਾਰਿਓ, ਉਹ ਰਾਣੀ ਨੇ ਕੰਗਣ ਦੇਖਿਆ। ਕਹਿੰਦੇ ਉਹ ਰਾਣੀ ਨੇ ਹੱਠ ਕੀਤਾ, ਜਿੱਦ ਕੀਤੀ, ਕਹਿੰਦੀ ਮੈਂ ਤਾਂ ਬਚਦੀ ਹਾਂ ਜੇ ਇਹਦੇ ਨਾਲ ਦਾ ਇੱਕ ਹੋਰ ਹੋਵੇ। ਤੇ ਰਾਜੇ ਨੇ ਕਿਹਾ ਵੀ ਇਹ ਤਾਂ ਇੱਕੋ ਹੀ ਆ। ਉਹ ਕਹਿੰਦੀ ਮੈਨੂੰ ਨਹੀਂ ਪਤਾ, ਜਿੱਥੋਂ ਵੀ ਜਿਹੜੇ ਵੀ ਸੁਨਿਆਰੇ ਤੋਂ ਜਿਹੜਾ ਵੀ ਲੈ ਕੇ ਆਇਆ ਉਹਨੂੰ ਕਹਿ ਮੈਨੂੰ ਇਹਦੇ ਨਾਲ ਦਾ ਇੱਕ ਹੋਰ ਚਾਹੀਦਾ। ਨਾਗਰਮਲ ਰਾਜਾ ਆਇਆ ਪੰਡਤ ਕੋਲ, ਕਹਿੰਦੇ ਪੰਡਤ ਜੀ ਤੇ ਇਹ ਤਾਂ ਗੱਲ ਇਉਂ ਹੋ ਗਈ ਵੀ ਮੇਰੀ ਰਾਣੀ ਨੂੰ ਇੱਕ ਕੰਗਣ ਹੋਰ ਚਾਹੀਦਾ ਇਹਦੇ ਨਾਲ ਦਾ। ਤੇ ਗੁਰੂ ਸਵਾਰਿਓ, ਜਿਵੇਂ ਰਾਣੀ ਆਪਣੇ ਰਾਜੇ ਨਾਲ ਗੱਲ ਵਿਚਾਰ ਕਰਦੀ ਹੈ ਤੇ ਰਾਜਾ ਆ ਕੇ ਪੰਡਤ ਨੂੰ ਦੱਸਦਾ, ਉਹ ਕਹਿੰਦੀ ਕੱਲੀ ਵੰਗ ਮੈਂ ਨਹੀਂ ਪਾਉਣੀ, ਜੇ ਜੋੜੀ ਬਣਾ ਕੇ ਦੇਵੇਂਗਾ ਤਾਂ ਪਾਉਂਗੀ। ਉਹਨਾਂ ਲਾਈਨਾਂ ਨੂੰ ਕਵੀ ਨੇ ਕਲਮਬੰਦ ਕੀਤਾ, ਸਰਵਣ ਕਰੋ ਜੀ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਦੁਬਿਧੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਬਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਨੈ, ਸੁਖ ਹੋਵੈ ਦਿਨ ਰਾਤੀ।
ਭੇਟ ਕੀਮਤੀ ਲਿਆ ਕੇ ਗੰਗਾ ਮਾਈ ਤੋਂ, ਰਾਜੇ ਕੋਲ ਪਹੁੰਚਾ ਲਾਲਚੀ ਜਦੋਂ। ਰਾਣੀ ਨੇ ਕੀਮਤੀ ਚੂੜੀ ਦੇਖੀ, ਉਦੋਂ ਕਹਿਣ ਲੱਗੀ,
ਐਸੀ ਚਾਹੀਦੀ ਸੁਨਹਿਰੀ ਜੋੜੀ, ਕਹਿਣ ਲੱਗਾ ਮਨ ਚੋਰ ਦੀ ਰਾਣੀ, ਕਹੇ ਮੈਂ ਕੱਲੀ ਨੀ ਵੰਗ ਪਾਉਣੀ, ਲਿਆਓ ਮੈਨੂੰ ਇੱਕ ਹੋਰ ਵੀ।
ਕੀਮਤੀ ਲਿਆ ਕੇ ਗੰਗਾ ਮਾਈ ਤੋਂ, ਰਾਜੇ ਕੋਲ ਪਹੁੰਚਾ ਲਾਲਚੀ ਜਦੋਂ। ਰਾਣੀ ਨੇ ਕੀਮਤੀ ਚੂੜੀ ਵੇਖੀ, ਉਦੋਂ ਕਹਿਣ ਲੱਗੀ।
ਐਸੀ ਚਾਹੀਦੀ ਸੁਨਹਿਰੀ ਜੋੜੀ, ਕਹਿਣ ਲੱਗਾ ਮਨ ਚੋਰ ਵੀ ਰਾਣੀ, ਕਹੇ ਮੈਂ ਕਲੀ ਨੀ ਵੰਗ ਪਾਉਣੀ, ਲਿਆ ਦੇ ਮੈਨੂੰ ਇੱਕ ਹੋਰ ਵੀ।
ਮਨ ਲੱਗਦੇ ਚਿੱਤਰਕਾਰੀ ਕਰੀਏ, ਜਿਹੜੇ ਸੁਨਿਆਰੇ ਨੇ ਆਖੋ ਉਸ ਨੂੰ ਹੋਰ ਇੱਕ ਚਾਹੀਦੀ, ਇਸੇ ਹੀ ਵਜਨ ਮੁੱਲ ਦੀ।
ਨਾਲੇ ਉਸ ਨੂੰ ਕਾਲ ਨਾ ਕਰਿਓ, ਬਣੇ ਨਾ ਹਰਾਮ ਖੋਰ ਵੀ ਰਾਣੀ, ਕਹੇ ਮੈਂ ਕਲੀ ਨੀ ਵੰਗ ਪਾਉਣੀ, ਲਿਆ ਦੇ ਮੈਨੂੰ ਇੱਕ ਹੋਰ ਵੀ।
ਵਿੱਚ ਜੜਦੇ ਕੀਮਤੀ ਹੀਰੇ, ਇਤਨੇ ਹੀ ਇਹਦੇ ਨਾਲ ਦੇ ਰੱਤੀ, ਪਰ ਨਾ ਫਰਕ ਪੈ ਜਾਵੇ, ਇਤਨਾ ਖਿਆਲ ਰੱਖਣਾ।
ਕਿਤੇ ਬਾਗ ਚੰਦਨ ਦੇ ਲਾਗੇ, ਲੱਗ ਜੇ ਨਾ ਡੰਡਾ ਥੋਰ ਵੀ ਰਾਣੀ, ਕਹੇ ਮੈਂ ਕਲੀ ਨੀ ਵੰਗ ਪਾਉਣੀ, ਲਿਆ ਦੇ ਮੈਨੂੰ ਇੱਕ ਹੋਰ ਵੀ।
ਜਿਸ ਸ਼ਹਿਰ ਵਿੱਚੋਂ ਜਿਸ ਨੇ ਲਿਆਂਦੀ ਐ, ਛੇਤੀ ਨਾਲ ਭੇਜੋ ਉਸ ਨੂੰ, ਛੇਤੀ ਹੁਣੇ ਸੱਦ ਕੇ ਉਸ ਨੂੰ ਪੁੱਛੀਏ, ਕਿੰਨੀ ਕੁ ਰਕਮ ਮੰਗਦਾ।
ਲੁੱਟੀ ਆਦਮੀ ਉਡਾਰੀਆਂ ਲਾਵੇ, ਛੱਡਿਓ ਨਾ ਖੁਸ਼ੀ ਡੋਰ ਵੀ ਰਾਣੀ, ਕਹੇ ਮੈਂ ਕਲੀ ਨੀ ਵੰਗ ਪਾਉਣੀ, ਲਿਆ ਦੇ ਮੈਨੂੰ ਇੱਕ ਹੋਰ ਵੀ।
ਉਹ ਰਾਣੀ ਕਹੀ ਜਾਵੇ, ਸੁਣੀ ਜਾਵੇ ਰਾਜਾ, ਹੁਕਮ ਮਹਿਬੂਬ ਦਾ। ਰਾਣੀ ਕਹੀ ਜਾਏ, ਸੁਣੀ ਜਾਵੇ ਰਾਜਾ, ਹੁਕਮ ਮਹਿਬੂਬਾ ਦਾ। ਮੰਗਾਂ ਰਾਣੀਏ ਪੂਰੀਆਂ ਕਰ ਦੂੰ, ਅੰਬਰਾਂ ਤੋਂ ਤਾਰੇ ਤੋੜ ਕੇ।
ਸਾਰਾ ਜਾਣਦਾ ਜਹਾਨ ਰਾਣੀਏ, ਕਾਸੀ ਵਿੱਚ ਮੇਰਾ ਜ਼ੋਰ ਵੀ ਰਾਣੀ, ਕਹੇ ਮੈਂ ਕਲੀ ਨੀ ਵੰਗ ਪਾਉਣੀ, ਲਿਆ ਦੇ ਮੈਨੂੰ ਇੱਕ ਹੋਰ ਵੀ।
ਸੋਨਾ ਰਲ ਨੀ ਮੁਲੰਮੇ ਨਾਲ ਸਕਦਾ, ਜਾਣਦੇ ਪਰਖ ਪਾਰਖੂ ਵਿੱਚ, ਹਿੰਗ ਦੇ ਰਲੇ ਨਾ ਕਸਤੂਰੀ, ਸੱਚ ਅਤੇ ਝੂਠ ਨਾ ਰਲੇ।
ਸਾਰਾ ਜੱਗ ਲਾਲਚ ਨੇ ਠੱਗਿਆ, ਝੂਠੇ ਬੰਦੇ ਪਾਉਂਦੇ ਸ਼ੋਰ ਵੀ ਰਾਣੀ, ਕਹੇ ਮੈਂ ਕਲੀ ਨੀ ਵੰਗ ਪਾਉਣੀ, ਲਿਆ ਦੇ ਮੈਨੂੰ ਇੱਕ ਹੋਰ ਵੀ।
ਮੰਗਾਂ ਰਾਣੀਏ ਪੂਰੀਆਂ ਕਰ ਦੂੰ, ਦਾ ਭਗਤ ਸੱਦ ਕੇ, ਜਿਹਦੀ ਬੰਗ ਪਸੰਦ ਆਈ ਤੈਨੂੰ, ਛੇਤੀ ਨਾਲ ਭੇਜੂ ਉਸ ਨੂੰ।
ਗੱਲਾਂ ਸਾਧ ਵੀ ਕਰ ਲਈਆਂ ਕਰਦੇ, ਜੋਗੀਆਂ ਦੇ ਸੱਚੇ ਰੋਲ ਦੀ ਰਾਣੀ। ਕਹੇ ਮੈਂ ਕੱਲੀ ਨੀ ਵੰਗ ਪਾਉਣੀ, ਲਿਆਵੇ ਮੈਨੂੰ ਇੱਕ ਹੋਰ ਵੀ ਰਾਣੀ। ਕਹੇ ਮੈਂ ਕੱਲੀ ਨੀ ਵੰਗ ਪਾਉਣੀ, ਲਿਆਵੇ ਮੈਨੂੰ ਇੱਕ ਹੋਰ ਵੀ।
ਰਾਣੀ ਨੇ।